ਇਹੀ ਕੰਮ ਤੁਸੀਂ ਕਰਦੇ ਹੋ, ਅਮੀਰ ਕਰਨ ਦੀ ਮੇਰੀ ਗਰੰਟੀ ਹੈ। ਤੁਹਾਡੇ ਪੂਰੇ ਖਾਨਦਾਨ 'ਚ, ਤੁਹਾਡੇ ਪੂਰੇ ਸ਼ਹਿਰ 'ਚ ਤੁਹਾਡੀ ਉਮਰ ਦਾ ਇਨਸਾਨ ਤੁਹਾਡੇ ਤੋਂ ਸੋਹਣਾ ਨਾ ਹੋਵੇ, ਕਿਉਂਕਿ ਤੁਹਾਡਾ ਖਾਣਾ ਸਾਢੇ ਤਿੰਨ ਸੌ ਡਾਕਟਰ ਤੇ ਸਾਇੰਟਿਸਟ ਮਿਲ ਕੇ ਬਣਾਉਂਦੇ ਨੇ। ਸਕਿਨ ਕਿੱਟ ਤੁਹਾਡੇ ਕੋਲ ਹੈ, ਸਕਿਨ ਬੂਸਟਰ ਤੁਹਾਡੇ ਕੋਲ ਹੈ, ਮਲਟੀਵਿਟਾਮਿਨ ਤੁਹਾਡੇ ਕੋਲ ਹੈ, ਨਾਈਟ ਵਰਕ ਤੁਹਾਡੇ ਕੋਲ ਹੈ। ਜੇ ਸਮਾਨ ਲਿਆ ਤਾਂ ਇਸ ਦੁਨੀਆ ਤੇ ਰਾਜ ਕਰੋਗੇ, ਜੇ ਸਮਾਨ ਨਾ ਲਿਆ ਤਾਂ ਆਪਣੀ ਜ਼ਿੰਦਗੀ 'ਚ ਆਪਣੇ ਨਾਲ ਇਹੋ ਜਿਹਾ ਧੋਖਾ ਕਰੋਗੇ ਜਿਹਦੇ ਲਈ ਤੁਹਾਨੂੰ ਇੱਕ ਦਿਨ ਪਛਤਾਉਣਾ ਪਊਗਾ। ਇਹ ਮੇਰੀ ਰਿਟਨ ਗਰੰਟੀ ਹੈ। ਸਰੀਰ ਤੋਂ ਬਿਨਾਂ ਸਾਰੀ ਦੀ ਸਾਰੀ ਰਾਮਲੀਲਾ ਬਕਵਾਸ ਹੈ। ਇਹਦਾ ਨਾ ਕੋਈ ਮੂੰਹ ਹੈ, ਨਾ ਕੋਈ ਸਿਰ ਹੈ, ਨਾ ਉਰੇ ਕੋਈ ਘਰ ਵਾਲੀ ਹੈ, ਨਾ ਉਰੇ ਕੋਈ ਘਰ ਵਾਲਾ ਹੈ, ਨਾ ਉਰੇ ਕੋਈ ਮੁੰਡਾ ਤੇ ਨਾ ਉਰੇ ਕੋਈ ਧੀ ਹੈ। ਗੁਰੂ ਨਾਨਕ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ, ਨਾ ਪੁੱਤਰ ਦੀ ਨਾ ਧੀ ਦੀ ਸਹੁੰ ਦਈਏ ਆਪਣੇ ਜੀ ਦੀ। ਆਪਣੀ ਗੱਲ ਕਰੋ, ਆਪਣੇ ਆਪ ਨੂੰ ਫਿੱਟ ਕਰ ਲਓ, ਫੈਟ ਤੋਂ ਮਸਲ ਕਰ ਲਓ ਡਬਲ, ਆਈਡੀਅਲ weight ਕਰ ਲਓ ਤੇ ਬ੍ਰਹਮ ਸਥਾਨ ਕਰ ਲਓ ਅੰਦਰ। ਤੁਹਾਡਾ ਇਸ ਦੁਨੀਆ ਤੇ ਰਾਜ ਕਰਨਾ ਤੈਅ ਹੈ। ਅੱਜ ਤੋਂ ਦੋ ਸਾਲ ਬਾਅਦ ਨਾ ਤਾਂ ਕਿਸੇ ਹਸਪੀਟਲ 'ਚ ਜਗ੍ਹਾ ਮਿਲਣੀ ਹੈ, ਨਾ ਕਿਸੇ ਡਾਕਟਰ ਨੇ ਤੁਹਾਨੂੰ ਅਟੈਂਡ ਕਰਨਾ ਹੈ। ਜਾਂ ਤਾਂ ਫੈਟ ਕਮ ਹੋਊਗੀ ਨਿਊਟ੍ਰੀਸ਼ਨ ਨਾਲ ਤੇ ਜਾਂ ਹੋਊਗੀ ਕੀਮੋ ਨਾਲ। ਕੀਮੋ ਮਹਿੰਗੀ ਹੈ, ਨਿਊਟ੍ਰੀਸ਼ਨ ਸਸਤਾ ਹੈ। ਚਾਹੇ ਅੱਜ ਸਮਝ ਲਿਓ, ਚਾਹੇ ਹਸਪੀਟਲ ਦੇ ਵਿੱਚ ਬੈਠ ਕੇ ਸਮਝ ਲਿਓ। ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ। ਦੂਜਾ ਗੁਰੂ ਮੰਤਰ ਸਿੱਖ ਲਓ, ਨਿਊਟ੍ਰੀਸ਼ਨ ਇਹ ਸੇਵਾ ਕੀਤੇ ਬਿਨਾਂ ਲਿਆ ਨਹੀਂ ਜਾਣਾ, ਚਾਹੇ ਤੁਸੀਂ ਚੀਫ ਮਿਨਿਸਟਰ ਹੋ, ਚਾਹੇ ਤੁਸੀਂ ਇਸ ਦੇਸ਼ ਦੇ ਪ੍ਰਧਾਨ ਮੰਤਰੀ ਹੋ। ਜੇ ਤਾਂ ਤੁਸੀਂ ਲੋਕਾਂ ਦੀ ਨਾਲ ਹੈਲਪ ਸ਼ੁਰੂ ਕਰਤੀ ਤਾਂ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਪ੍ਰੈਜ਼ੀਡੈਂਟ ਵੀ ਬਣੋਗੇ, ਸਾਰੀ ਜ਼ਿੰਦਗੀ ਨਿਊਟ੍ਰੀਸ਼ਨ ਵੀ ਲਓਗੇ। ਜੇ ਦਸ ਸਾਲ ਪਹਿਲਾਂ ਮੈਂ ਸੋਚਦਾ ਵੀ ਮੇਰਾ ਤਾਂ ਬਹੁਤ ਵੱਡਾ ਸ਼ੋਰੂਮ ਹੈ, ਮੈਂ ਲੋਕਾਂ ਤੋਂ ਕੀ ਲੈਣਾ ਹੈ, ਮੇਰਾ ਵਜਨ ਘਟ ਗਿਆ, ਤਾਂ ਮੇਰਾ ਸੌ ਕਿਲੋ ਵਜਨ ਹੋਣਾ ਸੀ, ਮੈਂ ਹਰਬਲ ਲਾਈਫ ਨੂੰ ਗਾਲਾਂ ਕੱਢਦੇ ਹੋਣਾ ਸੀ, ਇਹ ਮੇਰੀ ਜ਼ਿੰਦਗੀ ਹੋਣੀ ਸੀ। ਨਿਆਣੇ ਮੇਰੇ ਦੋਨੋਂ ਬਾਹਰ ਹੋਣੇ ਦੀ, ਘਰ ਵਾਲੀ ਜਾਂ ਮੈਂ ਹੁੰਦਾ ਜਾਂ ਨਾ ਹੁੰਦਾ, ਇਹ ਬਾਅਦ ਦੀਆਂ ਗੱਲਾਂ ਨੇ। ਔਰ ਸੇਮ ਤੁਹਾਡੇ ਨਾਲ ਹੋਊਗਾ। ਆਪਣੇ ਆਪ ਨੂੰ ਪਹਿਚਾਨੋ, ਇਹ ਮਿਸ਼ਨ ਹੈ। ਅੱਠ ਸੌ ਕਰੋੜ ਲੋਕ ਸਵੇਰੇ ਦੋ ਚੀਜ਼ਾਂ ਮੰਗਦੇ ਨੇ ਭਗਵਾਨ ਤੋਂ, ਵਧੀਆ ਸਿਹਤ ਤੇ ਜ਼ਿਆਦਾ ਸਾਰਾ ਪੈਸਾ। ਤੁਹਾਨੂੰ ਰੱਬ ਨੇ ਚੁਣਿਆ, ਸਿਰੇ ਦੀ ਜਗ੍ਹਾ ਤੇ ਬਿਠਾਤਾ। ਹਰਬਲ ਲਾਈਫ ਤਾਂ ਕਰੋੜਾਂ ਲੋਕ ਕਰਦੇ ਨੇ, ਪਰ ਸਾਡੀ ਹਰਬਲ ਲਾਈਫ ਬਿਲਕੁਲ ਅਲੱਗ ਹੈ। ਇਹਨੂੰ ਤੁਸੀਂ ਆਪਣੇ ਆਪ ਤੇ ਕੰਮ ਕਰ ਲਓ, ਆਪਣੇ ਆਪ ਨੂੰ ਸੋਹਣੇ ਬਣਾ ਲਓ। ਇਹ ਬਾਡੀ ਤੁਹਾਨੂੰ ਕਰੋੜਾਂ ਰੁਪਏ ਕਮਾ ਕੇ ਦੇ ਸਕਦੀ ਹੈ ਤੇ ਜੇ ਧਿਆਨ ਨਾ ਰੱਖਿਆ ਫਿਰ ਕਰੋੜਾਂ ਇਹਦੇ ਤੇ ਲੱਗ ਵੀ ਸਕਦੇ ਨੇ। ਇੱਕੋ ਹੀ ਤਰੀਕਾ ਯਾਦ ਰੱਖਿਓ ਮੇਰਾ, ਜਾਂ ਤਾਂ ਸੱਠ ਸਾਲ ਦੀ ਉਮਰ 'ਚ ਆਪਣੇ ਬੇਟੇ ਨਾਲ ਹਸਪੀਟਲ ਜਾਓਗੇ ਤੇ ਜਾਂ ਜਾਓਗੇ ਜਿਮ। ਡਿਸਾਈਡ ਤੁਸੀਂ ਕਰਨਾ। Thank you ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਜਿਹੜਾ ਤੁਸੀਂ ਇੰਨਾ ਕੀਮਤੀ ਟਾਈਮ ਕੱਢ ਕੇ ਆਏ ਹੋ। ਆਪਣੇ ਆਪ ਤੇ ਕੰਮ ਕਰੋ। ਗੁਰਮੰਤਰ ਇਹੀ ਹੈ, ਜ਼ੂਮ ਕਾਲ ਕੈਮਰਾ ਔਨ ਕਰਕੇ ਬੈਠਣਾ ਹੈ, ਨਹਾ ਕੇ ਕਾਪੀ ਪੈਨ ਲੈ ਕੇ ਟੇਬਲ ਚੇਅਰ ਤੇ ਬੈਠ ਜਾਓ। ਜੇ ਤਾਂ ਤੁਹਾਡੇ ਕੋਲ ਕੋਈ ਨਿਊਟ੍ਰੀਸ਼ਨ ਕਲੱਬ ਹੈ ਤਾਂ ਉੱਥੇ ਚਲੇ ਜਾਓ, ਨਹੀਂ ਤਾਂ ਆਪਣੇ ਘਰੇ ਨਿਊਟ੍ਰੀਸ਼ਨ ਕਲੱਬ ਦੇ ਵਿੱਚ ਫੀਲ ਕਰੋ ਵੀ ਤੁਸੀਂ ਗੁਰਮੁਖ ਸਰ ਦੇ ਕਲੱਬ 'ਚ ਬੈਠੇ ਹੋ, ਟੇਬਲ ਤੇ ਬਹਿ ਜਾਓ। ਉਹ ਡੇਢ ਘੰਟੇ 'ਚ ਚਾਹੇ ਕੋਈ ਮਰ ਜਾਵੇ, ਚਾਹੇ ਕੋਈ ਪੈਦਾ ਹੋ ਜਾਵੇ, ਤੁਸੀਂ ਡੇਢ ਘੰਟਾ ਮੇਰੇ ਕਲੱਬ 'ਚੋਂ ਫੀਲ ਕਰਨਾ ਹੈ। ਉਹਨੂੰ ਕਾਲ ਨੂੰ ਏਦਾਂ ਦੇਖ ਲਓ, ਤੁਹਾਡੀ ਜ਼ਿੰਦਗੀ ਚੇਂਜ ਹੋਣੀ ਤੈਅ ਹੈ। ਜਦੋਂ ਨਿਊਟ੍ਰੀਸ਼ਨ ਲੈਣਾ ਹੈ, ਬਣਾਉਣ ਲੱਗੇ ਸਿਮਰਨ ਕਰਨਾ ਹੈ, ਅੰਮ੍ਰਿਤ ਸਮਝ ਕੇ ਪੀਣਾ ਹੈ। ਜਿਹਨੂੰ ਸਾਰੀ ਦੁਨੀਆ ਦੇ ਡਾਕਟਰਾਂ ਨੇ ਜਵਾਬ ਦਿੱਤਾ, ਉਹ ਵੀ ਬੰਦਾ ਠੀਕ ਹੋਊਗਾ, ਮੇਰਾ ਪ੍ਰੋਮਿਸ।
ਇਹਨੂੰ ਪਿਆਰ ਕਰੋ, ਇਹਨੂੰ ਲਾਈਟ ਲੈਣ ਦੀ ਗਲਤੀ ਨਾ ਕਰਿਓ, ਇਹਨੂੰ ਇਹ ਮਜ਼ਾਕ 'ਚ ਨਾ ਲੈ ਲਿਓ ਵੀ ਇਹ ਮਿਲ ਗਿਆ ਤੇ ਚਲਾ ਗਿਆ ਤੇ ਮੈਂ ਮੈਂ ਜ਼ਿਆਦਾ ਸਿਆਣਾ ਜਾਂ ਮੇਰੇ ਕੋਲ ਪੈਸੇ ਹੈ ਨਹੀਂ। ਇਹ ਸਾਰੀਆਂ ਗੱਲਾਂ ਬੰਦ ਕਰ ਦਿਓ। ਕੋਈ ਬੰਦਾ ਇਹੋ ਜਿਹਾ ਨਹੀਂ ਜਿਹਦੇ ਕੋਲ ਪੈਸੇ ਹੈ ਨਹੀਂ, ਇਹ ਸਿਰਫ ਬਕਵਾਸ ਹੈ। ਅੱਜੇ ਡਾਕਟਰ ਕਹੇ ਵੀ ਅੱਠ ਲੱਖ ਰੁਪਇਆ ਲੱਗਣਾ, ਸਾਲਾ ਰਿਸ਼ਤੇਦਾਰ ਵੀ ਇਕੱਠੇ ਕਰਕੇ ਲੈ ਜਾਓਗੇ, ਅੱਠ ਲੱਖ ਰੁਪਇਆ ਲਾ ਦੋਗੇ। ਇਹ ਸਾਰੀਆਂ ਗੱਲਾਂ ਨੇ ਆਪਣੇ ਬ੍ਰੇਨ ਨੂੰ ਕਮਾਂਡ ਨੇ। ਉਰੇ ਕੋਈ ਨਾ ਕੋਈ ਗਰੀਬ ਪੈਦਾ ਹੋਇਆ, ਨਾ ਕੋਈ ਗਰੀਬ ਹੈਗਾ, ਸਿਰਫ ਆਪਾਂ ਉਰੋਂ ਬ੍ਰੇਨ ਤੋਂ ਗਰੀਬ ਆ। ਕਾਰਾਂ ਲੋਕਾਂ ਕੋਲ ਇੱਕ ਇੱਕ ਕਰੋੜ ਰੁਪਏ ਵਾਲੀਆਂ ਨੇ, ਘਰ ਤੇ ਵੀਹ ਵੀਹ ਕਰੋੜ ਰੁਪਇਆ ਲਾਈ ਜਾਂਦੇ ਨੇ, ਮੋਬਾਈਲ ਦੋ ਦੋ ਲੱਖ ਰੁਪਏ ਦਾ ਹੈ। ਨਿਊਟ੍ਰੀਸ਼ਨ ਦੀ ਜਦੋਂ ਗੱਲ ਹੁੰਦੀ ਹੈ, ਇੱਕੋ ਗੱਲ ਬੋਲਦੇ ਆ, ਬੜਾ ਮਹਿੰਗਾ, ਇਹ ਮੈਂ ਕਿੱਥੋਂ ਲੈ ਲੂੰ? ਮੈਂ ਤੁਹਾਨੂੰ ਸਿਰਫ ਇੰਨਾ ਹੀ ਦੱਸ ਦਿੰਦਾ ਵੀ ਜੇ ਤੁਹਾਡਾ ਘਰ ਜਿੰਨਾ ਮਰਜ਼ੀ ਵੱਡਾ ਹੋਵੇ, ਜਿੰਨਾ ਮਰਜ਼ੀ ਪੈਸਾ ਹੋਵੇ, ਜਿੱਦਣ ਇਹਨੇ ਜਵਾਬ ਦੇਣਾ ਹੈ, ਫਿਰ ਸਾਰਾ ਕੁਝ ਵੇਚ ਕੇ ਵੀ ਗੱਲ ਬਣਨੀ ਨਹੀਂ ਹੈਗੀ। ਔਰ ਆਪਾਂ ਲੋਕ ਬਹੁਤ ਲੱਕੀ ਆ। ਕਾਲ ਨੂੰ ਤੇ ਨਿਊਟ੍ਰੀਸ਼ਨ ਨੂੰ ਤੇ ਟ੍ਰੇਨਿੰਗ ਸਿਸਟਮ ਤੇ ਸਪਾਂਸਰ ਨੂੰ ਇੰਨੀ ਜ਼ਿਆਦਾ ਰਿਸਪੈਕਟ ਦੇ ਦਿਓ, ਭਗਵਾਨ ਤੋਂ ਵੀ ਪਹਿਲਾਂ ਇਹਨਾਂ ਦਾ ਕਹਿਣਾ ਮੰਨੋ। ਮੈਂ ਤੁਹਾਨੂੰ ਸਿਰਫ ਇੰਨਾ ਹੀ ਦੱਸਣਾ ਚਾਹੁੰਦਾ, ਤੰਦਰੁਸਤ ਸਰੀਰ ਨਾਲ ਹੀ ਵਾਹਿਗੁਰੂ ਕਿਹਾ ਜਾਂਦਾ ਹੈ, ਤੰਦਰੁਸਤ ਸਰੀਰ ਤੋਂ ਹੀ ਰਾਮ ਰਾਮ ਬੋਲਿਆ ਜਾਂਦਾ, ਨਹੀਂ ਤਾਂ ਫਿਰ ਹਾਏ ਹਾਏ ਹੁੰਦੀ ਹੈ। ਨਾ ਰੱਬ ਚੰਗਾ ਲੱਗਦਾ, ਨਾ ਘਰ ਚੰਗਾ ਲੱਗਦਾ, ਨਾ ਬਿਲਡਿੰਗਾਂ ਚੰਗੀਆਂ ਲੱਗਦੀਆਂ ਨੇ, ਸਭ ਕੁਝ ਬੁਰਾ ਲੱਗਣ ਲੱਗ ਜਾਂਦਾ ਹੈ ਜਦੋਂ ਇਹ ਸਰੀਰ ਸਾਥ ਛੱਡਦਾ ਹੈ। ਇਹੀ ਤੁਹਾਡਾ ਮੰਦਰ ਹੈ, ਅੰਦਰ ਹੀ ਤੁਹਾਡੇ ਭਗਵਾਨ ਆ, ਉਹਨੂੰ ਕਿਤੇ ਹੋਰ ਲੱਭਣ ਦੀ ਕੋਸ਼ਿਸ਼ ਨਾ ਕਰੋ। ਆਪਣੇ ਆਪ ਨੂੰ ਸੋਹਣਾ ਬਣਾਓ। ਲੋਕ ਪੰਜ ਪੰਜ ਹਜ਼ਾਰ ਰੁਪਏ ਦੀ ਟਿਕਟ ਲੈ ਕੇ ਤੁਹਾਨੂੰ ਸੁਣਨ ਆਉਣਗੇ, ਮੇਰਾ ਪ੍ਰੋਮਿਸ ਹੈ। Thank you ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।